ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋ ਸਕਦਾ ਤੁਸੀਂ ਸਾਰੇ ਠੀਕ ਹੋ। ਆਪਾਂ ਲਾਈਟਾਂ ਲਿਆਂਦੀਆਂ ਸੀਗੀਆਂ ਜੋ DI tractor ਤੇ ਲਾਈਆਂ ਸੀ, ਇੱਕ ਦਿਨ ਹੀ ਚੱਲੀਆਂ ਨਹੀਂ, ਇਹ ਖਰਾਬ ਹੋ ਗਈਆਂ। ਹੁਣ ਆਪਾਂ ਮੋੜਨ ਚੱਲੇ ਆ ਮੁੱਦਕੀ ਆਪਣੀ ਲੂਨਾ ਤੇ। ਮੈਂ ਤੇ ਏਕਮ ਚੱਲੇ ਆ। ਚੱਲੀਏ ਏਕਮ?
ਚੱਲ।
ਚਲੋ ਚੁੱਕ ਲਾਈਟਾਂ। ਲੈ ਮਿੱਤਰੋ, ਆਪਾਂ ਲੈ ਵੀ ਆਪਾਂ ਤੁਰ ਪਏ ਮੁੱਦਕੀ ਨੂੰ ਆਪਣੀ ਲੂਨਾ ਤੇ ਚੱਲੇ ਆ। ਧਰਮਿੰਦਰ ਸਿੰਘ ਦੀ ਦੁਕਾਨ ਕੋਲੇ ਆ ਗਏ ਆ, ਘੁਮਿਆਰੇ ਵਿੱਚ ਦੀ ਜਾਵਾਂਗੇ। ਆਹ ਵੇਖੋ ਸੜਕ ਬਾਈ ਜੀ, ਪੂਰੀ ਖੁੱਲੀ ਡੁੱਲੀ ਬਣ ਗਈ ਆ, ਵਧੀਆ ਪੱਕੀ ਸੜਕ 18 ਫੁੱਟੀ ਬਣ ਗਈ ਆ। ਤੇ ਆਪਣੀ ਲੂਨਾ ਖੇਡਦੀ ਜਾਂਦੀ ਆ ਲੂਨਾ। ਬਸ ਉੱਪਰ ਨਾਲ ਘੁਮਿਆਰੇ ਨੇੜੇ ਹੀ ਆ ਗਿਆ। ਤੇ ਨਾਲ ਆਪਣੇ ਏਕਮ ਸਿੰਘ ਕੰਗ ਦੇ ਐਨਕਾਂ ਲੱਗੀਆਂ ਕਾਲੀਆਂ ਕਾਲੀਆਂ, ਮੂੰਹ ਸਿਰ ਬੰਨਿਆ ਮੁੰਡਾ, ਮੂੰਹ ਨਹੀਂ ਦਿਖਾਉਂਦਾ ਇਹ। ਕਹਿੰਦਾ ਮੇਰੇ ਕੰਡ ਲਾਣ ਲੱਗ ਜੂਗੀ, ਮੂੰਹ ਖਰਾਬ ਹੋ ਜਾਊਗਾ। ਆਹ ਸੜਕ ਦਾ ਥੋੜਾ ਜਿਹਾ ਕੰਮ ਖਰਾਬ ਜਿਹਾ ਕਰਕੇ, ਉਧਰੋਂ ਉੱਚੀ ਆ, ਇਧਰੋਂ ਨੀਵੀਂ, ਪਤਾ ਨਹੀਂ ਦੂਰੀ ਵਾਰ ਪਾਉਣਗੇ ਲੁੱਕ ਇਹਨਾਂ, ਦੂਰੀ ਵਾਰ ਪਾਉਣਗੇ ਲੁੱਕ। ਆਹ ਉਧਰ ਸਫਾਈ ਆ, ਇਧਰ ਘੱਟ ਸਫਾਈ ਆ। ਲੈ ਵੀ ਆਪਾਂ ਘੁਮਿਆਰੇ ਪਹੁੰਚ ਚੁੱਕੇ ਆ। ਲੈ ਵੀ ਮਿੱਤਰੋ, ਆਪਾਂ ਘੁਮਿਆਰੇ ਪਹੁੰਚ ਚੁੱਕੇ ਆ, ਜਮਾਂ ਪਿੰਡ 'ਚ ਵੜਨ ਲੱਗੇ ਆ। ਹੁਣ ਇਦੂੰ ਬਾਅਦ ਚੰਦੜੀ ਜਾਵਾਂਗੇ। ਉਹ ਰਾਹ ਥੋੜਾ ਜਿਹਾ ਖਰਾਬ ਆ, ਉਧਰ ਦੀ ਜਾਣਾ ਪੈਣਾ ਚੰਦੜਾ ਵਿੱਚ ਦੀ। ਲੈ ਵੀ ਆਪਣੀ ਲੂਨਾ ਲੋਡ ਬਣਨ ਲੱਗ ਗਿਆ। ਆ ਗਿਆ ਆਪਾਂ ਚੰਦੜਾ ਦੀ ਹੱਦ, ਘੁਮਿਆਰੇ ਦੀ ਹੱਦ ਤਾਂ ਪੱਕੀ ਆ, ਚੰਦੜਾ ਦੀ ਹੱਦ ਕੱਚੀ ਆ। ਇਹ ਕੱਚਾ ਰਾਹ ਚੰਦੜਾ ਨੂੰ ਜਾਂਦਾ। ਤੇ ਹੁਣ ਆਪਾਂ ਚੰਦੜੀ ਹੌਲੀ ਹੌਲੀ ਜਾਵਾਂਗੇ। ਉਖਲੀਆਂ ਬਹੁਤ ਆ, ਰੇਤਾ ਬਹੁਤ ਆ ਰਾਹ ਤੇ। ਆਹ ਵੇਖੋ ਵੀ ਤੂੜੀਆਂ ਤਾੜੀਆਂ ਬਣਾਈਆਂ ਪਈਆਂ, ਕਣਕਾਂ ਕੁਣਕਾਂ ਵੱਢੀਆਂ ਪਈਆਂ। ਆਪਾਂ ਇਹ ਕਣਕ ਹੀ ਵੱਢੀ ਜਾਂਦੇ ਆ, ਅੱਜ ਨਿਬੜ ਜੂਗਾ ਆਪਣਾ ਕੰਮ। ਆਹ ਚੰਦੜਾ ਨੂੰ ਜਾਂਦਾ ਰਾਹ। ਆਪਣੀ ਲੂਨਾ ਵੇਖੋ ਜਾਂਦੀ 30 ਤੇ ਖੇਡਦੀ, ਨੇਰੀਆਂ ਪੱਟਦੀ। ਨਾਲ ਕਹਿੰਦੇ ਕੌਣ ਆ? ਨਾਲ ਕਹਿੰਦੇ ਸਾਡੇ ਏਕਮ ਆ। ਇਹ ਏਕਮ ਆ, ਸਰਤਾਜ ਸਿੰਘ ਆ ਇਹ, ਸਰਤਾਜ ਸਿੰਘ। ਤੁਸੀਂ ਸਾਰੇ ਇਹਨੂੰ ਜਾਣਦੇ ਹੋਵੋਗੇ। ਇਹ ਚੋਬਰ ਕਹਿੰਦੇ ਬਹੁਤ ਖਤਰਨਾਕ ਚੋਬਰ ਆ। ਆਹ ਦੇਖੋ ਮਿੱਤਰੋ, ਮੱਕ ਦੋਸਤੋ, ਆਲੂ ਵਾਲੇ ਥਾਂ ਵੇਖੋ ਕਿੱਡਾ ਕਿੱਡਾ ਹੋਇਆ ਖੜਾ। ਆਪਾਂ ਪਿੰਡ ਚੰਦੜੀ ਉੱਪੜ ਗਏ ਆ ਵੀਰੋ। ਆਹ ਪਿੰਡ ਚੰਦੜਾ ਆ ਗਿਆ। ਅੱਗੇ ਉਹ ਸਕੂਲ ਆ, ਉੱਥੇ ਪਹਿਲਾਂ ਵੜਦਿਆਂ ਸਾਰ ਸਕੂਲ ਆਊਗਾ। ਇੱਧਰ ਤੂੜੀ ਵਾਲੀ ਚੱਲੀ ਜਾਂਦੀ ਆ।
ਆ ਬਈ ਪਿੰਡ ਚੰਦੜਾਂ ਦਾ ਸਰਕਾਰੀ ਸਕੂਲ ਆ। ਦੇਖੋ, ਆਪਾਂ ਪਿੰਡ ਚੰਦੜੀ ਆ ਗਏ ਆ, ਪਹੁੰਚ ਚੁੱਕੇ ਆ। ਹੁਣ ਆਪਾਂ ਰੋਡ ਤੇ ਚੜਾਂਗੇ, ਇੱਧਰ ਹੀ ਜਾਵਾਂਗੇ। ਲੈ ਵੀ ਦੋਸਤੋ, ਪਿੰਡ ਚੰਦੜੀ ਟੱਪ ਗਏ ਆਪਾਂ, ਰੋਡ ਤੇ ਆ ਗਏ ਵੱਡੇ ਹਾਈਵੇ ਤੇ। ਮੁੱਦਕੀ, ਇਹ ਸਿੱਧਾ ਰਾਹ, ਇੱਥੋਂ ਨੇੜੇ ਹੀ ਪੈਂਦੀ ਹੈ, ਮੁੱਦਕੀ ਪੈ ਜਾਂਦੀ ਹੈ। ਚੰਦੜਾ ਇੱਕ ਪਰੇ ਦੀ ਰਾਹ ਜਾਂਦਾ, ਉੱਥੋਂ ਦੂਰ ਪੈਂਦੀ ਹੈ, ਇੱਥੋਂ ਨੇੜੇ ਪੈ ਜਾਂਦੀ ਆ। ਵੱਡਾ ਰੋਡ ਆ ਗਿਆ, ਪੱਕੀ ਸੜਕ ਆ। ਉਹ ਆ ਗਿਆ ਮੁੱਦਕੀ ਦਾ ਬੋਰਡ, ਉਹ ਆ ਗਿਆ ਮੁੱਦਕੀ ਦਾ ਬੋਰਡ। ਆਪਾਂ ਮੁੱਦਕੀ ਆ ਚੁੱਕੇ ਆ। ਬੜੀਆਂ ਤੇਜ਼ ਬੱਸਾਂ ਜਾਂਦੀਆਂ, ਆਪਣੀ ਲੂਨਾ ਮਗਰ ਰਹਿ ਗਈ। ਲੂਨਾ ਆਪਣੀ ਹੌਲੀ ਹੌਲੀ ਜਾਂਦੀ ਆ। ਆ ਰਾਜੂ ਦਾ ਢਾਬਾ ਤੇ ਆ ਆ ਗਿਆ ਮੁੱਦਕੀ। ਲੈ ਵੀ ਦੋਸਤੋ, ਮੁੱਦਕੀ ਆਪਾਂ ਪਹੁੰਚ ਚੁੱਕੇ ਆ। ਬਾਈ ਦੀ ਦੁਕਾਨ ਮੁੱਦਕੀ ਟੱਪ ਕੇ ਨਾਲ ਹੀ ਆਉਂਦੀ ਹੈ। ਮੁੱਦਕੀ ਦੇ ਬਾਹਰ ਬਾਹਰ ਦੁਕਾਨ ਆ। ਆਪਾਂ ਮੁੱਦਕੀ ਦੇ ਬਾਜ਼ਾਰ 'ਚ ਆ ਗਏ ਆ। ਆਹ ਵੇਖੋ, ਬੱਸਾਂ ਲੱਗੀਆਂ ਖੜੀਆਂ। ਮੁੱਦਕੀ ਵੀ ਸਾਰਾ ਪੱਟਿਆ ਹੀ ਪਿਆ। ਲੈ ਬਈ ਆ ਗਏ ਭਰਾ ਬਾਈ ਦੀ ਦੁਕਾਨ ਔਰ ਇਸ ਸਾਹਮਣੇ। ਆ ਲਿਆਂਦੀ ਲੂਨਾ ਤੇ ਉਹ ਲਾਤੀ ਬਾਈ ਦੀ ਦੁਕਾਨ ਦੇ ਸਾਹਮਣੇ। ਲੈ ਵੀ ਬਾਈ ਨੇ ਲਾਈਟਾਂ ਦਿੱਤੀਆਂ ਵਟਾ, ਉਹ ਰੱਖ ਲਈਆਂ, ਨਵੀਆਂ ਨਵੀਆਂ ਲੈ ਲਈਆਂ। ਤੇ ਹੁਣ ਆਪਾਂ ਚੈੱਕ ਕਰਾਂਗੇ ਗੱਡੀ ਤੇ ਇਸ ਤੇ ਲਾ ਕੇ। ਓਏ ਪੰਗੇ ਲੈਣੋਂ ਕਿਉਂ ਨਹੀਂ ਹਟਦਾ ਹੁੰਦਾ? ਚੈੱਕ ਕਰਦੇ ਆਂ ਵੀ ਇਹਨੇ ਜਗਦੀਆਂ ਕਿ ਨਹੀਂ। ਲੈ ਮਿੱਤਰੋ, ਲਾਈਟਾਂ ਲਈਆਂ ਵਟਾ, ਹੁਣ ਅਸੀਂ ਚੱਲੇ ਆਂ ਘਰੇ। ਏਕਮ ਨੇ ਲਾ ਲਈਆਂ ਐਨਕਾਂ ਉਨਕਾਂ। ਵੇਖੀਏ ਬਾਈ ਓਏ। ਲੈ ਵੀ ਆਪਾਂ ਹੁਣ ਚੱਲੇ ਆਂ ਘਰੇ। ਲਾਈਟਾਂ ਉਹ ਕਰ ਲਈਆਂ ਆਪਾਂ, ਵਟਾ ਲਈਆਂ। ਘਰੇ ਜਾ ਕੇ ਲਾਉਣੇ ਆ DI ਦੇ। ਮਿਲਦੇ ਆ ਆਪਾਂ ਘਰੇ ਜਾ ਕੇ।
ਵਿੱਚ ਦੂਰ ਨੇੜੇ ਵੀ ਹੋ ਗਈ, ਠੀਕ ਆ। ਆ ਦੂਰ ਵਾਲੀ। ਲੈ ਵੀ। ਠੀਕ ਆ।
ਓਕੇ।
ਬਾਈ ਜੀ, ਆਪਾਂ ਪਿੰਡ ਚੱਲੇ ਆਂ ਵਾਪਸ। ਘੁਮਿਆਰਾ ਟੱਪ ਗਏ ਆ। ਆਪਣਾ ਪਿੰਡ ਵਾਲੀ ਸੜਕ ਤੇ ਹਵਾ ਬਹੁਤ ਤੇਜ਼ ਆ। ਆਪਣੀ ਲੂਨਾ ਬਹੁਤ ਲੋਡ ਮੰਨ ਰਹੀ ਆ, ਹੌਲੀ ਹੌਲੀ ਤੁਰਦੀ ਆ, ਹਵਾ ਬਹੁਤ ਤੇਜ਼ ਆ ਤੇ ਲੋਡ ਮੰਨਦੀ ਆ, ਡੋਲੇ ਖਾਂਦੀ ਆ ਵਿਚਾਰੀ, ਹੌਲੀ ਹੌਲੀ ਜਾਂਦੀ ਆ। ਵਿਚਾਰੀ ਦਾ ਬੈਗ ਥੋੜਾ ਤੇ ਹਵਾ ਬਾਹਲੀ ਤੇਜ਼ ਆ। ਚੰਗੀ ਆ ਜਿਹੜੀ ਵਿਚਾਰੀ ਲਈ ਜਾਂਦੀ ਆ। ਆਪਾਂ ਪਿੰਡ ਉੱਪੜਨ ਵਾਲੇ ਆ, ਆਪਾਂ ਜਾ ਕੇ ਫਿਰ ਕਰਦੇ ਆਂ ਲਾਈਟਾਂ ਲੂਟਾਂ। ਲੈ ਵੀ ਦੋਸਤੋ, ਪਿੰਡ ਆ ਗਏ ਆਪਾਂ, ਸਕੂਲ ਕੋਲੇ ਪਹੁੰਚ ਚੁੱਕੇ ਆ, ਆਪਣੇ ਪਿੰਡ ਆ ਚੁੱਕੇ ਆ। ਲੈ ਵੀ ਦੋਸਤੋ, ਘਰੇ ਆ ਗਏ ਆਪਾਂ, ਆ ਗਏ ਘਰੇ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਲੂਨਾ ਆ ਗਈ ਘਰੇ ਆਪਣੀ। ਆ ਗਈ, ਉਹ ਆ ਗਈ ਲੂਨਾ। ਆ ਗਿਆ, ਕਿਵੇਂ ਆ ਫਿਰ? ਲੈ ਵੀ ਆਪਾਂ ਲਾਉਣ ਲੱਗੇ ਟਰੈਕਟਰ ਤੇ ਲਾਈਟਾਂ ਆਪਣੇ ਲਈ ਮਹਿੰਦਰੇ ਦੇ, ਜੋ ਵਟਾ ਕੇ ਲਿਆਂਦੀਆਂ ਉਹ ਲਾਉਣੇ ਆ। ਦੇਖੋ ਵੀ ਲਾ ਤੀਆਂ ਲਾਈਟਾਂ, ਰਹਿ ਗਈਆਂ ਤਾਰਾਂ ਜੋੜਨ ਵਾਲੀਆਂ ਕੱਲੀਆਂ। ਆਪਾਂ ਖੇਤ ਜਾਣਾ ਟਰਾਲੀ ਛੱਡਣ, ਕਣਕ ਵੱਢੀ ਜਾਂਦੀ ਆ, ਫੇਰ ਆ ਕੇ ਜੋੜਦੇ ਆ ਤਾਰਾਂ। ਆ ਕੇ ਜੋੜਾਂਗੇ, ਟਰਾਲੀ ਛੱਡ ਆਈਏ ਪਹਿਲਾਂ। ਵੀ ਦੋਸਤੋ, ਆਪਾਂ ਏਕਮ ਨੂੰ ਟਰਾਲੀ ਪਾ ਕੇ ਏਕਮ ਨੂੰ ਭੇਜਦੇ ਆ ਟਰੈਕਟਰ ਦੇ ਕੇ, ਆਪਾਂ ਘਰੇ ਆ ਜਾਂਦੇ ਸਕੂਟਰੀ ਲੈ ਕੇ। ਉਹ ਖੜਾ, ਆਪਾਂ ਏਕਮ ਨੂੰ ਪਾ ਕੇ ਟਰਾਲੀ ਦੇ ਦੇਣੀ ਆ, ਆਪੇ ਲੈ ਜੂਗਾ। ਆਪਾਂ ਆ ਜਾਂਗੇ ਸਕੂਟਰੀ ਤੇ ਘਰੇ ਵਾਪਸ, ਟਰਾਲੀ ਪਾ ਦਈਏ ਏਕਮ ਨੂੰ। ਲੈ ਵੀ ਏਕਮ ਨੂੰ ਪਾ ਤੀ ਆ ਟਰਾਲੀ, ਚੱਲਿਆ ਏਕਮ ਲੈ ਕੇ ਖੇਤ, ਆਪਾਂ ਚੱਲੇ ਆਂ ਘਰੇ। ਉਹ ਚੱਲਿਆ। ਟਰਾਲੀ ਘਰੇ। ਹੁਣ ਆਪਾਂ ਲਾਈਟਾਂ ਲਾਉਣ ਲੱਗੇ ਆਂ, ਤਾਰਾਂ ਤੂਰਾਂ ਇਹਦੀਆਂ ਲੋਟ ਕਰਕੇ। ਤੇ ਇੱਕ ਆਹ ਡੱਬੀ ਲਿਆਂਦੀ ਆ, ਡੱਬੀ ਲਾਉਣੀ ਆ ਆਪਾਂ। ਪਹਿਲਾਂ ਵਾਲੀਆਂ ਲਾਈਟਾਂ ਦੇ ਨਾਲ ਹੈ ਨਹੀਂ ਸੀਗੀਆਂ ਤੇ ਹੁਣ ਆਹ ਲਾਉਣੀ ਆ ਆਪਾਂ, ਲਾਉਣੇ ਆ, ਖੋਲਦੇ ਆ ਫਿਰ ਤੁਹਾਨੂੰ ਵਿਖਾਉਣੇ ਆ। ਬਸ ਫਿਰ ਆਹ ਡੱਬੀ ਕੱਸਤੀ ਆਪਾਂ। ਹੁਣ ਤਾਰਾਂ ਤੂਰਾਂ ਲਾ ਕੇ ਵੇਖਦੇ ਆ ਕੀ ਸਿਸਟਮ ਆ, ਕੀ ਜੁਗਾੜਮੈਂਟ ਆ। ਬਸ ਤੇ ਆਪਾਂ ਤਾਰਾਂ ਜੋੜਤੀਆਂ, ਆਹ ਵੀ ਜੋੜ ਦਈਏ ਜਰਾ, ਫਿਰ ਆਪਾਂ ਵੇਖਦੇ ਹਾਂ ਕੀ ਜੋੜ ਆ। ਠੀਕ ਹੈ, ਖੜ ਜਾ, ਬੰਦ ਕਰ। ਲੈ ਜੀ ਦੋਸਤੋ, ਆਪਾਂ ਉਹ ਲਾਤੀਆਂ ਤਾਰਾਂ ਤੇ ਆਪਾਂ ਵੇਖਦੇ ਹਾਂ।
ਜਗ ਪਈ ਹੈ। ਓਕੇ।
ਬਸ।
ਪੁਰਾਣੇ ਤੋਂ ਬੋਲਦਾ ਬਾਈ। ਉਹ ਲਾਈਟਾਂ ਨਾ ਜੋ। ਲੈ ਵੀ ਦੋਸਤੋ, ਆਪਾਂ ਕੱਸਤੀਆਂ ਲਾਈਟਾਂ। ਨਾਲ ਤੇ ਸਾਡੇ ਲੱਗਾ ਮਿਸਤਰੀ।
ਠੀਕ ਗੱਲ ਲਵਾਉਣੀ ਕਿ ਅੰਦਰ ਵੀ ਸਮਾਨ ਦੀ
ਉਸੇ ਤਾਂ ਵੇਹਣੇ ਆ, ਅੰਦਰ ਤਾਂ ਨਹੀਂ ਪਾਉਣੀ। ਲੈ ਆਇਓ, ਵਿਖਾ ਕਰੋ ਜਾਂਦੀਆਂ ਤੇ ਟੇਪ ਟੂਪ ਬਲੇਡ ਦੇ ਜਾਂਦੀਆਂ ਦੀਆਂ ਦੋਵੇਂ ਦੂਰ ਹੋ ਕੇ ਬਣਾ ਲਾ ਕਰਾਂ ਦੇ। ਓਕੇ ਆ? ਕਰ ਦਈਏ ਬੰਦ? ਚੱਲ ਫਿਰ ਠੀਕ ਆ।
ਚੱਲ ਬਸ ਬੰਦ ਕਰ ਦੇ ਫਿਰ ਇਹਨੂੰ ਵੀ।
ਲੈ ਮਿੱਤਰੋ, ਇਹ ਤੂੜੀ ਵਾਲੀ ਵੀ ਆਪਾਂ ਚਲਾਤੀ ਆ। ਆਪਦੇ ਆਪਦੇ ਚਲਾਤੀ ਆ। ਆਹ ਏਕਮ ਸਿੰਘ ਡਰਾਈਵਰ।